ਅੱਖਾਂ ਬੰਦ ਰੱਖਣੀ ਜੀ, ਬੈਠੇ ਬੈਠੇ ਚੇਂਜ ਕਰਾਂਗੇ ਜੀ। ਖੱਬੇ ਹੱਥ ਦਾ ਅੰਗੂਠਾ ਜੀ ਖੱਬੀ ਨੱਕ ਦੇ ਉੱਪਰ ਲਗਾ ਕੇ ਖੱਬੀ ਨੱਕ ਨੂੰ ਬੰਦ ਕਰਦੇ ਹੋਏ ਸੱਜੀ ਨੱਕ ਰਾਹੀਂ ਸਾਹ ਲੈਣਾ ਤੇ ਖੱਬੀ ਨੱਕ ਰਾਹੀਂ ਛੱਡਣਾ ਜੀ। ਲੰਮਾ ਸਾਹ ਲੈਂਦੇ ਰਹੋ ਤੇ ਲੰਮਾ ਹੀ ਸਾਹ ਛੱਡਣਾ ਜੀ। ਅੱਖਾਂ ਬਿਲਕੁਲ ਬੰਦ ਰੱਖਣੀਆਂ ਜੀ, ਮਨ ਸ਼ਾਂਤ ਰੱਖਣਾ ਜੀ। ਅੱਖਾਂ ਬਿਲਕੁਲ ਬੰਦ। ਸਾਹ ਜਿਹੜਾ ਆਪਾਂ ਲੈਂਦੇ ਨੂੰ ਬਿਲਕੁਲ ਹੌਲੀ ਹੌਲੀ ਲੈਣਾ ਜੀ। ਜਦੋਂ ਸਾਹ ਲੰਮਾ ਖਿੱਚਦੇ ਆ ਤਾਂ ਵੀ ਸਲੋ ਮੋਸ਼ਨ 'ਚ, ਆਵਾਜ਼ ਨਹੀਂ ਆਉਣੀ ਚਾਹੀਦੀ। ਫੇਫੜਿਆਂ ਦਾ ਜ਼ੋਰ ਲੱਗਣਾ ਚਾਹੀਦਾ ਜੀ। ਹੁਣ ਚੇਂਜ ਕਰਾਂਗੇ ਜੀ। ਖੱਬਾ ਹੱਥ ਅੱਗੇ ਲਿਆਓ, ਜੈ ਪ੍ਰਣਾਮ ਸੱਜੇ ਹੱਥ ਨਾਲ ਜੀ। ਸੱਜੀ ਨੱਕ ਨੂੰ ਬੰਦ ਕਰਦੇ ਹੋਏ ਖੱਬੀ ਨੱਕ ਰਾਹੀਂ ਸਾਹ ਲੈਣਾ, ਸੱਜੀ ਰਾਹੀਂ ਛੱਡਣਾ ਜੀ। ਸਾਹ ਨੂੰ ਸਲੋ ਸਲੋ ਲੈਣਾ ਜੀ।
ਚੇਂਜ ਕਰਾਂਗੇ ਜੀ। ਅੱਖਾਂ ਬੰਦ ਰੱਖਣੀਆਂ ਜੀ। ਦੰਦਾਂ ਨੂੰ ਲੌਕ ਕਰਦੇ ਹੋਏ ਮੂੰਹ ਰਾਹੀਂ ਸਾਹ ਲੈਣਾ ਜੀ ਤੇ ਮੂੰਹ ਰਾਹੀਂ ਹੀ ਛੱਡਣਾ ਜੀ। ਇਸ ਤਰ੍ਹਾਂ ਕਰਨ ਨਾਲ ਫੇਫੜਿਆਂ 'ਚ ਵੀ ਮਜ਼ਬੂਤੀ ਆਉਂਦੀ ਹੈ ਤੇ ਸਰੀਰ 'ਚ ਅੰਦਰੋਂ ਅੰਦਰ ਵੀ ਠੰਡਕ ਪੈਦਾ ਹੁੰਦੀ ਹੈ। ਚੇਂਜ ਕਰਾਂਗੇ ਜੀ। ਅੱਖਾਂ ਨੂੰ ਬੰਦ ਰੱਖਣਾ ਜੀ। ਹੱਥਾਂ ਦੀਆਂ ਹਥੇਲੀਆਂ ਨੂੰ ਮਲਦੇ ਹੋਏ ਆਪਣੀਆਂ ਅੱਖਾਂ ਨੂੰ ਲਗਾਓ, ਇੱਕ ਤੋਂ ਦੋ ਵਾਰ ਲਗਾਓ। ਹੌਲੀ ਹੌਲੀ ਅੱਖਾਂ ਨੂੰ ਖੋਲੋ। ਹੁਣ ਆਪਾਂ ਕਪਾਲ ਭਾਤੀ ਕਰਾਂਗੇ ਜੀ। ਇੱਕ ਸੈਕਿੰਡ 'ਚ ਇੱਕ ਸਾਹ ਹੀ ਛੱਡਣਾ ਜੀ। ਪੇਟ ਦਾ ਜ਼ੋਰ ਲੱਗਣਾ ਚਾਹੀਦਾ ਜੀ। ਅੰਦਰੋਂ ਸਾਹ ਨੂੰ ਬਾਹਰ ਕੱਢਣਾ ਜੀ। ਬੋਡੀ ਬਿਲਕੁਲ ਸਿੱਧੀ ਸਟੇਟ ਰੱਖਣੀ। ਜਿਸ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ, ਉਹ ਇਸ ਕਿਰਿਆ ਨੂੰ ਸਲੋ ਕਰ ਸਕਦਾ ਜੀ। ਅੱਖਾਂ ਨੂੰ ਬੰਦ ਰੱਖਣਾ ਜੀ। ਮਨ ਸ਼ਾਂਤ।
ਚੇਂਜ ਕਰਾਂਗੇ ਜੀ ਹੁਣ, ਅੱਖਾਂ ਬੰਦ ਰੱਖਣੀਆਂ ਜੀ। ਪਹਿਲਾਂ ਸੁਣ ਲੈਣਾ ਜੀ ਸਾਰਿਆਂ ਨੇ। ਅੰਗੂਠੇ ਨੂੰ ਨਾਲ ਕੰਨਾਂ ਦੀਆਂ ਜਿਹੜੀਆਂ ਸਾਈਡ ਤੇ ਨਿੱਕੇ ਪਰਦੇ, ਇਹਨਾਂ ਨਾਲ ਕੰਨ ਬੰਦ ਕਰਨੇ ਆ ਜੀ। ਕੰਨਾਂ ਨੂੰ ਪ੍ਰੋਪਰ ਬੰਦ ਕਰਨਾ ਜੀ। ਉਸ ਤੋਂ ਬਾਅਦ ਮੂੰਹ ਬੰਦ ਰੱਖਣਾ ਜੀ, ਲਿਪਸ ਲੌਕ ਰੱਖਣੇ ਆ ਜੀ। ਨੱਕ ਰਾਹੀਂ ਹੀ ਸਾਹ ਲੈਣਾ ਤੇ ਛੱਡਣਾ, ਗੂੰਜ ਪਾਉਂਦੇ ਹੋਏ ਲੰਮਾ ਸਾਹ ਛੱਡਣਾ ਜੀ। ਜੇਕਰ ਮੇਰੀ ਆਵਾਜ਼ ਸੁਣਦੀ ਹੈ ਜੀ ਤਾਂ ਕੰਨ- ਅੱਖਾਂ ਨੂੰ ਬੰਦ ਰੱਖਦੇ ਹੋਏ ਹੱਥਾਂ ਨੂੰ ਅੱਗੇ ਲੈ ਆਓ ਜੀ ਆਪਣੇ ਗੋਡਿਆਂ ਉੱਪਰ। ਚੇਂਜ ਹੋ ਗਿਆ ਜੀ। ਵਰਿੰਦਰ ਜੀ, ਚੇਂਜ ਹੋ ਗਿਆ। ਵੈਸੇ ਵਧੀਆ, ਇਹ ਸਹੀ ਕਰ ਰਹੇ ਸੀ। ਕੰਨਾਂ ਨੂੰ ਪ੍ਰੋਪਰ ਬੰਦ ਕਰਿਆ ਹੋਇਆ ਸੀ, ਇਹਨਾਂ ਦਾ ਮਨ ਧਿਆਨ ਆਪਣੇ 'ਚ ਹੀ ਸੀਗਾ। ਅੱਖਾਂ ਨੂੰ ਬੰਦ ਰੱਖਦੇ ਹੋਏ ਜੀ, ਹੱਥ ਗੋਡਿਆਂ ਦੇ ਉੱਪਰ ਜੀ। ਹੁਣ ਸਾਹ ਲੈਂਦੇ ਹੋਏ ਨੱਕ ਰਾਹੀਂ ਮੂੰਹ ਰਾਹੀਂ ਛੱਡਣਾ ਜੀ। ਓਮ, ਵਾਹਿਗੁਰੂ ਜਾਂ ਕੁਛ ਵੀ ਆਪਾਂ ਕਹਿ ਸਕਦੇ ਹਾਂ ਜੀ।
ਗੂੰਜ ਪਾਉਣੀ ਹੈ ਜੀ। ਚੇਂਜ ਕਰਾਂ ਜੀ। ਅੱਖਾਂ ਨੂੰ ਬੰਦ ਰੱਖਦੇ ਹੋਏ ਆਪਣੀਆਂ ਹਥੇਲੀਆਂ ਨੂੰ ਗਰਮ ਕਰਦੇ ਹੋਏ ਆਪਣੇ ਅੱਖਾਂ ਦੇ ਉੱਪਰ ਲਗਾਓ। ਬੋਡੀ ਨੂੰ ਥੋੜਾ ਰਿਲੈਕਸ ਕਰੋ ਜੀ। ਰਿਲੈਕਸ ਕਰਕੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਓ ਜੀ। ਯੋਗ ਕਰਨ ਨਾਲ ਜੀ ਸਰੀਰ 'ਚ ਲਚਕ ਪੈਦਾ ਹੁੰਦੀ ਹੈ, ਨਸਾਂ ਦੀ ਨਰਵਸ ਸਿਸਟਮ ਠੀਕ ਹੁੰਦਾ ਜੀ ਤੇ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਜੀ। ਆਪਾਂ ਯੋਗ ਤੇ ਐਕਸਰਸਾਈਜ਼ ਤੇ ਪ੍ਰਾਣਾਯਾਮ ਸਾਰੇ ਹੀ ਕਰਦੇ ਆ ਜੀ। ਹੁਣ ਆਪਾਂ ਕਰਾਂਗੇ ਜੀ ਸੂਰਿਆ ਨਮਸਕਾਰ ਆਸਨ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਇੱਕ ਵਾਰ ਮੈਂ ਕਰਕੇ ਵੀ ਵਿਖਾ ਦਿੰਦਾ ਜੀ। ਪੈਰ ਜੋੜੇ ਹੋਏ, ਹੱਥ ਉੱਪਰ ਲਿਜਾਣੇ ਜੀ ਇਸ ਤਰ੍ਹਾਂ। ਲੱਤ ਨੂੰ ਏਦਾਂ ਪਿੱਛੇ ਨੂੰ ਝਣਕਦੇ ਹੋਏ ਲੈ ਕੇ ਜਾਣਾ ਜੀ।
ਫਿਰ ਇੱਥੋਂ ਆ ਕੇ ਜੀ ਆਪਾਂ ਮਰਜਾਰੀ ਆਸਨ 'ਚ ਹੋ ਜਾਂਦੇ ਜੀ। ਠੀਕ ਹੈ ਜੀ, ਪਹਿਲਾਂ ਵੇਖ ਲੈਣਾ ਸੀਗਾ ਜੀ ਸਾਰਿਆਂ ਨੇ। ਰੈਡੀ ਹੋ ਸਾਰੇ? ਸੂਰਿਆ ਨਮਸਕਾਰ ਆਸਨ ਦੇ ਬਾਰਾਂ ਪਾਰਟ 'ਚ ਪੂਰਾ ਹੁੰਦਾ ਜੀ। ਜਿਹੜਾ ਵਿਅਕਤੀ ਇਹਨੂੰ ਕੰਪਲੀਟ ਕਰਨ ਲੱਗ ਜੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਉਹਨੂੰ ਛੇਤੀ ਲਾਈਫ 'ਚ ਨਹੀਂ ਆਉਂਦੀ ਜੀ। ਇਹ 'ਚ ਹਰ ਐਕਟੀਵਿਟੀ ਆ ਜਾਂਦੀ ਹੈ ਜੀ। ਇਹਦੇ ਨਾਲ ਹਾਰਟ ਪੰਪਿੰਗ ਵੀ ਠੀਕ ਰਹਿੰਦਾ ਜੀ। ਰੈਡੀ ਹੋ ਜੀ? ਸ਼ੁਰੂ ਕਰੋ ਜੀ। ਕਮਰ ਨੂੰ ਖਿੱਚ ਪਾਉਣੀ ਹੈ ਜੀ ਇੱਥੋਂ ਆ ਕੇ, ਫਿਰ ਅੱਗੇ ਨੂੰ। ਹੱਥ ਜ਼ਮੀਨ ਨਾਲ ਟੱਚ ਕਰਦੇ ਹੋਏ ਖੱਬੀ ਲੱਤ ਨੂੰ ਉਠਾ ਕੇ ਝਿਣਕ ਕੇ ਪਿੱਛੇ ਨੂੰ ਸੁੱਟਣਾ ਜੀ। ਅੱਗੇ ਨੂੰ ਡੰਡ ਪੋਜੀਸ਼ਨ 'ਚ ਆਉਂਦੇ ਹੋਏ ਹਿੱਪ ਨੂੰ ਉੱਪਰ ਰੱਖਣਾ ਜੀ, ਛਾਤੀ ਨੀਚੇ ਲਗਾ ਕੇ ਫਿਰ ਉੱਪਰ ਉੱਠਣਾ ਜੀ। ਭੁਜੰਗ ਆਸਨ ਦੀ ਪੋਜੀਸ਼ਨ ਆ ਜਾਂਦੀ ਹੈ ਇਸ ਤਰ੍ਹਾਂ। ਭੁਜੰਗ ਆਸਨ ਤੋਂ ਬਾਅਦ ਫੇਰ ਅਰਧ ਚੱਕਰ, ਫੇਰ ਖੱਬਾ ਪੈਰ ਅੱਗੇ, ਫੇਰ ਸੱਜਾ ਜੀ। ਪਤਾ ਲੱਗ ਗਿਆ ਜੀ ਸਾਰਿਆਂ ਨੂੰ? ਇੱਕ ਵਾਰ ਫੇਰ ਕਰਕੇ ਦਿਖਾਓ। ਇਹਦੇ ਬਾਰਾਂ ਅੰਗ ਹੁੰਦੇ ਜੀ, ਇਸ ਕਰਕੇ ਇਸ 'ਚ ਸਾਰੀਆਂ ਐਕਟੀਵਿਟੀਆਂ ਕਰਦੇ ਆ ਤਾਂ ਬੋਡੀ ਦਾ ਜ਼ੋਰ ਲੱਗਦਾ ਜੀ।
ਬਾਡੀ ਨੂੰ ਥੋੜਾ ਰਿਲੈਕਸ ਕਰ ਲਓ ਜੀ। ਇਸ ਤੋਂ ਬਾਅਦ ਆਪਾਂ ਖੜੇ ਖੜੇ ਤਾੜ ਆਸਨ ਕਰਾਂਗੇ ਜੀ। ਤਾੜ ਆਸਨ ਬਾਰੇ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ। ਪਹਿਲਾਂ ਵੇਖ ਲੈਣਾ ਜੀ, ਨਾਲੇ ਬਾਡੀ ਨੂੰ ਰਿਲੈਕਸ ਕਰਦੇ ਰਹੋ। ਹੱਥਾਂ ਦਾ ਗ੍ਰਿਪ ਬਣਾਉਂਦੇ ਹੋਏ ਨੀਚੇ ਤੋਂ ਇਸ ਤਰ੍ਹਾਂ ਆਉਣਾ ਜੀ। ਬਾਡੀ ਨੂੰ ਬਿਲਕੁਲ ਸਟ੍ਰੇਟ ਅਕੜਾ ਕੇ ਪੰਜਾਂ ਦੇ ਉੱਪਰ ਖੜੇ ਹੋਣਾ ਜੀ। ਅੰਗੜਾਈ, ਜਿੱਦਾਂ ਆਪਾਂ ਅੰਗੜਾਈ ਲੈਂਦੇ ਹੁੰਦੇ। ਰੈਡੀ ਹੋ ਜੀ? ਸ਼ੁਰੂ ਕਰੋ ਜੀ। ਤਾੜ ਆਸਨ ਨਾਲ ਰੀੜ੍ਹ ਦੀ ਹੱਡੀ, ਨਰਵਸ ਸਿਸਟਮ ਠੀਕ ਰਹਿੰਦਾ ਜੀ। ਬਲੱਡ ਸਰਕੂਲੇਸ਼ਨ ਉੱਪਰ ਤੱਕ ਜਾਂਦਾ ਜੀ। ਪੰਜਾਂ ਤੇ ਪੰਜ ਤੋਂ ਸੱਤ ਸੈਕਿੰਡ ਤੱਕ ਹੋਲਡ ਕਰਨ ਦੀ ਕੋਸ਼ਿਸ਼ ਕਰੋ ਜੀ। ਹਜੇ ਹਰਕਤ ਨਾ ਕਰੋ ਜੀ। ਉਸ ਤੋਂ ਬਾਅਦ ਫਿਰ ਪੰਜ ਤੋਂ ਸੱਤ ਸੈਕਿੰਡ ਅੱਗੇ ਪਿੱਛੇ ਤੁਰਨ ਦੀ ਕੋਸ਼ਿਸ਼ ਕਰੋ। ਹੁਣ ਥੋੜਾ ਅੱਗੇ ਪਿੱਛੇ ਨੂੰ ਪੰਜਿਆਂ ਦੇ ਉੱਪਰ ਹੀ ਤੁਰਨਾ ਜੀ। ਬਾਡੀ ਬਿਲਕੁਲ ਸਿੱਧੀ ਸਟ੍ਰੇਟ। ਰਿਲੈਕਸ ਹੋ ਜਾਓ ਜੀ। ਥੋੜੀ ਨਾ ਬਾਹਾਂ ਨੂੰ ਖਿੱਚ ਰੱਖਿਆ ਕਰੋ ਜੀ। ਇੱਥੇ ਆ ਕੇ ਨਾ ਥੋੜਾ ਹਲਕੀਆਂ ਢਿੱਲੀਆਂ ਹੋ ਜਾਂਦੀਆਂ ਜੀ। ਦੇਖੋ, ਖਿੱਚ ਅੰਗੜਾਈ ਜ਼ਰੂਰੀ ਹੈ, ਜਿੱਦਾਂ ਆਪਾਂ ਅੰਗੜਾਈ ਲੈਂਦੇ ਹਾਂ, ਪੂਰਾ ਟਾਈਟ ਕਰਨਾ ਜੀ ਸਰੀਰ ਨੂੰ। ਥੋੜਾ ਰਿਲੈਕਸ ਹੋ ਜਾਓ।
ਹੁਣ ਆਪਾਂ ਜੀ ਖੜੇ ਖੜੇ ਖੱਬੀ ਲੱਤ ਦੇ ਉੱਪਰ ਵਜਨ ਦਿੰਦੇ ਹੋਏ ਸੱਜੀ ਲੱਤ ਨੂੰ ਉੱਪਰ ਉਠਾਉਣਾ ਜੀ। ਪਹਿਲਾਂ ਬਿਲਕੁਲ ਸਿੱਧਾ ਉੱਪਰ ਜਾਣਾ ਜੀ, ਫਿਰ ਰਾਈਟ ਸੱਜੇ ਪਾਸੇ ਨੂੰ ਘੁਮਾਉਂਦੇ ਹੋਏ ਹੌਲੀ ਹੌਲੀ ਨੀਚੇ ਲਿਜਾ ਕੇ ਇੱਥੋਂ ਫੇਰ ਸਿੱਧਾ ਕਰ ਲੈਣਾ ਜੀ। ਰੈਡੀ? ਸੱਜੀ ਲੱਤ ਨੂੰ ਉਠਾਉਣਾ ਜੀ ਪਹਿਲਾਂ, ਸਲੋ ਸਲੋ ਉੱਪਰ ਲੈ ਕੇ ਜਾਣਾ ਜੀ, ਫਿਰ ਸੱਜੇ ਪਾਸੇ ਨੂੰ, ਫਿਰ ਥੱਲੇ ਨੂੰ ਲਿਜਾਂਦੇ ਹੋਏ ਇੱਕ ਵਾਰ ਫੇਰ ਕਰੋ ਜੀ। ਇਹਦੇ ਨਾਲ ਕੀ ਹੈ, ਸਰੀਰ ਦਾ ਬੈਲੈਂਸ ਮੇਨਟੇਨ ਹੁੰਦਾ ਜੀ ਬੋਡੀ ਦਾ। ਚੂਲੇ ਦੀ ਸਮੱਸਿਆ, ਕਮਰ ਦਰਦ, ਕਮਰ ਚੋਂ ਲੱਕ 'ਚ ਦਰਦ, ਅਨੇਕ ਤਰ੍ਹਾਂ ਦੀਆਂ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਬਿਮਾਰੀਆਂ ਠੀਕ ਹੁੰਦੀਆਂ ਜੀ। ਹੁਣ ਲੱਤ ਚੇਂਜ ਕਰਾਂਗੇ ਜੀ। ਖੱਬੀ ਲੱਤ ਨੂੰ ਉੱਪਰ ਉਠਾਉਣਾ ਜੀ, ਬਾਡੀ ਬਿਲਕੁਲ ਸਿੱਧੀ ਜੀ। ਫਿਰ ਖੱਬੇ ਪਾਸੇ ਨੂੰ ਨੀਚੇ ਰੱਖ ਦੇਣਾ ਜੀ। ਦੁਬਾਰਾ ਫੇਰ ਉਠਾਉਣਾ ਜੀ। ਜੀ ਤੋਂ ਨਹੀਂ ਹੋ ਰਹੀ ਜੀ, ਉਹ ਆਪਣਾ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰੋ। ਲੱਤ ਨੂੰ ਗੋਡੇ ਨਾਲ ਟੱਚ ਕਰਕੇ ਵੀ ਇੱਕ ਵਾਰ ਆਪਣੀ ਲੱਤ ਦਾ ਬੈਲੈਂਸ ਬਣਾਓ ਜੀ। ਇੱਕ ਦੋ ਦਿਨਾਂ 'ਚ ਤੁਹਾਡਾ ਬੈਲੈਂਸ ਬਣ ਜੂਗਾ, ਫਿਰ ਐਕਸਰਸਾਈਜ਼ ਹੋਣੀ ਸ਼ੁਰੂ ਹੋ ਗਈ। ਰਿਲੈਕਸ ਹੋ ਜਾਓ ਜੀ। ਪੰਜ ਤੋਂ ਚਾਰ ਸੈਕਿੰਡ ਬਾਡੀ ਨੂੰ ਰਿਲੈਕਸ ਕਰੋ। ਹੁਣ ਆਪਾਂ ਵ੍ਰਿਕਸ਼ਿਕ ਆਸਨ ਕਰਾਂਗੇ ਜੀ। ਸੇਮ ਪੋਜੀਸ਼ਨ 'ਚ ਖੱਬੀ ਲੱਤ ਨੂੰ ਉਠਾਉਂਦੇ ਹੋਏ ਗੋਡੇ ਉੱਪਰ ਹੱਥਾਂ ਨੂੰ ਉੱਪਰ ਲੈ ਕੇ ਜਾਣਾ ਜੀ। ਪੱਚੀ ਤੋਂ ਤੀਹ ਸੈਕਿੰਡ ਇਸ ਤਰ੍ਹਾਂ ਹੋਲਡ ਕਰਨਾ ਜੀ, ਰੁਕਣ ਦੀ ਕੋਸ਼ਿਸ਼ ਕਰੋ।
ਬਹੁਤ ਵਧੀਆ ਕਰ ਰਹੇ ਸਾਰੇ।
ਹੌਲੀ ਹੌਲੀ ਬੈਲੈਂਸ ਬਣਨਾ ਸ਼ੁਰੂ ਹੋ ਗਿਆ, ਅੱਗੇ ਨਾਲੋਂ ਬਹੁਤ ਫਰਕ ਆ ਜੀ।
ਰਿਲੈਕਸ ਹੋ ਜਾਓ ਜੀ। ਦੁਬਾਰਾ ਫੇਰ ਕਰਾਂਗੇ ਜੀ। ਦੋ ਤੋਂ ਤਿੰਨ ਵਾਰ ਕਰੋ ਜੀ, ਕਿਉਂ ਆਪਾਂ ਕੰਟੀਨਿਊ ਬੈਲੈਂਸ ਬਣਾ ਕੇ ਰੱਖ ਨਹੀਂ ਸਕਦੇ, ਆਪਾਂ ਸਰੀਰ ਡੋਲਦਾ ਹੌਲੀ ਹੌਲੀ, ਪਤਾ ਕੀ ਲੱਤਾਂ ਦਾ ਬੈਲੈਂਸ ਬਣਨਾ ਸ਼ੁਰੂ ਹੋ ਜੂ। ਹੁਣ ਲੱਤ ਚੇਂਜ ਕਰਾਂਗੇ ਤਾਂ ਕਿ ਦੋਨਾਂ ਲੱਤਾਂ ਦਾ ਆਪਣਾ ਬੈਲੈਂਸ ਬਣ ਜੇ। ਹੁਣ ਸੱਜੀ ਲੱਤ ਨੂੰ ਖੱਬੇ ਗੋਡੇ ਦੇ ਉੱਪਰ ਲਗਾਉਂਦੇ ਹੋਏ, ਹੱਥ ਉੱਪਰ ਲਿਜਾਂਦੇ ਹੋਏ ਪੱਚੀ ਤੋਂ ਤੀਹ ਸੈਕਿੰਡ ਤੱਕ ਇਸ ਤਰ੍ਹਾਂ ਰੱਖੋ ਜੀ। ਜਦੋਂ ਹੱਥ ਉੱਪਰ ਨਹੀਂ ਲਿਜਾਏ ਜਾਂਦੇ, ਇੱਕ ਵਾਰ ਆਪਣਾ ਏਦਾਂ ਬੈਲੈਂਸ ਬਣਾਉਂਦੇ ਬਣਾਉਣ ਦੀ ਕੋਸ਼ਿਸ਼ ਕਰੋ ਜੀ, ਖੜਨਾ ਇੱਕ ਲੱਤ ਉੱਪਰ। ਬੋਡੀ ਨੂੰ ਥੋੜਾ ਰਿਲੈਕਸ ਕਰ ਲਓ ਜੀ। ਦਾਹਿਣੇ ਬਾਏਂ ਹਲਕਾ ਜਿਹਾ ਕਮਰ ਨੂੰ ਘੁਮਾਓ ਜੀ। ਨੈਕਸਟ ਆਸਨ ਚੇਂਜ ਕਰਦੇ ਹਾਂ ਜੀ ਆਪਾਂ। ਕਮਰ ਦੇ ਉੱਪਰ ਦੋਨੇ ਹੱਥ ਰੱਖਦੇ ਹੋਏ, ਪੈਰਾਂ ਨੂੰ ਜੋੜਦੇ ਹੋਏ, ਧੌਣ ਬਿਲਕੁਲ ਨਿਗਾਹ ਆਪਣੀ ਸਿੱਧੀ, ਨੀਵੀਂ ਨਹੀਂ ਪਾਉਣੀ ਜੀ, ਅੱਗੇ ਨੂੰ ਝੁਕਣਾ ਜੀ। ਦਸ ਤੋਂ ਪੰਦਰਾਂ ਸੈਕਿੰਡ ਤੱਕ ਹੋਲਡ ਕਰੋ ਜੀ। ਲੱਤਾਂ ਨੂੰ ਖਿੱਚ ਪੈਣੀ ਚਾਹੀਦੀ ਹੈ ਜੀ ਤੇ ਆਪਣੀ ਗਿੱਚੀ 'ਚ ਵੀ ਖਿੱਚ ਪੈਣੀ ਚਾਹੀਦੀ, ਨਿਗਾਹ ਸਾਹਮਣੇ ਰੱਖਣੀ ਜੀ। ਅਪ ਇਸ ਤਰ੍ਹਾਂ ਹੀ ਪਿੱਛੇ ਨੂੰ ਜਾਣਾ ਜੀ ਆਪਾਂ। ਜਿਹੜੇ ਸਹੀ ਕਰ ਸਕਦੇ ਆ ਕਰੋ ਜੀ, ਜ਼ਿਆਦਾ ਵੀ ਕਮਰ ਨੂੰ ਜਿਹਨੂੰ ਪ੍ਰੋਬਲਮ ਆ ਖਿੱਚ ਨਾ ਪਾਇਓ ਜੀ। ਦਸ ਤੋਂ ਪੰਦਰਾਂ ਸੈਕਿੰਡ ਹੋਲਡ ਰੱਖੋ ਜੀ। ਰਿਲੈਕਸ ਹੋ ਜਾਓ ਜੀ।
ਹੁਣ ਆਪਾਂ ਖੜੇ ਖੜੇ ਤਿਕੋਣ ਆਸਣ ਕਰਾਂਗੇ ਜੀ। ਸੱਜੀ ਲੱਤ ਨੂੰ, ਹੱਥਾਂ ਨੂੰ ਥੋੜਾ ਜਿਹਾ ਖੋਲ ਲਓ ਜੀ। ਉਸ ਤੋਂ ਬਾਅਦ ਖੱਬੀ ਸਾਈਡ ਨੂੰ ਪਹਿਲਾਂ ਕੂਹਣੀ ਦੇ ਸਹਾਰੇ ਜਾਣਾ ਜੀ, ਇੱਕਦਮ ਸਰੀਰ ਨੂੰ ਨਾ ਛੱਡਿਓ ਤਾਂ ਕਿ ਕੋਈ ਦਿੱਕਤ ਨਾ ਆਵੇ। ਜੇ ਤਾਂ ਕੋਈ ਹੱਥ ਏਦਾਂ ਨੀਚੇ ਲਗਾ ਸਕਦਾ ਜੀ ਪ੍ਰੋਪਰ, ਤਾਂ ਉਹ ਲਗਾਉਣ ਲਗਾ ਲਓ, ਨਹੀਂ ਤਾਂ ਗੋਡੇ ਦੇ ਉੱਪਰ ਕੂਹਣੀ ਦਾ ਵਜਨ ਦੇ ਸਕਦੇ ਜੀ। ਸੱਜੀ ਬਾਂਹ ਨੂੰ ਉੱਪਰ ਦੀ ਲਿਜਾਂਦੇ ਹੋਏ ਏਦਾਂ ਲੈ ਕੇ ਜਾਣੀ, ਖੱਬੇ ਪਾਸੇ ਨੂੰ ਝੁਕਣ ਦੀ ਕੋਸ਼ਿਸ਼ ਕਰੋ ਜੀ। ਇਹਦੇ ਨਾਲ ਕੀ ਆਪਣੀ ਸਾਈਡਾਂ ਵਾਲੀ ਜਿਹੜੀ ਚਰਬੀ ਆ ਤੇ ਮਾਸਪੇਸ਼ੀਆਂ ਉਹ ਮਜ਼ਬੂਤ ਹੁੰਦੀਆਂ ਤੇ ਚਰਬੀ ਘਟਦੀ ਹੈ ਜੀ, ਤੇ ਕਮਰ ਦੀ ਸਮੱਸਿਆ ਠੀਕ ਹੁੰਦੀ ਹੈ ਜੀ। ਹੁਣ ਦੂਸਰੀ ਸਾਈਡ ਨੂੰ ਜੀ।
ਛੋਟਾ ਹੋ ਗਿਆ ਸਾਡਾ ਕੰਮ।
ਹਾਂਜੀ,
ਸਾਡਾ ਕੰਮ ਛੋਟਾ ਹੋ ਗਿਆ।
ਜਿੰਨਾ ਕੁ ਹੁੰਦਾ ਜੀ ਓਦਾਂ ਕਰੋ, ਜੇ ਤੋਂ ਨਹੀਂ ਹੁੰਦਾ ਜੀ ਉਹ ਖੜੇ ਖੜੇ ਸਰੀਰ ਨੂੰ ਹਲਕਾ ਏਦਾਂ ਝੁਕਾਉਣ ਦੀ ਕੋਸ਼ਿਸ਼ ਕਰੋ। ਰਿਲੈਕਸ ਹੋ ਜਾਓ ਜੀ। ਹੁਣ ਆਪਾਂ ਕਰਾਂਗੇ ਜੀ ਨਟਰਾਜ ਆਸਨ। ਖੜੇ ਖੜੇ ਖੱਬੀ ਲੱਤ ਨੂੰ ਉਠਾਉਂਦੇ ਹੋਏ ਪਿੱਛੇ ਨੂੰ ਲੈ ਕੇ ਜਾਣਾ ਜੀ, ਐਂਕਲ ਨੂੰ ਟੱਚ ਕਰਦੇ ਹੋਏ ਇਸ ਤਰ੍ਹਾਂ ਹੋਣਾ ਜੀ। ਖੜੇ ਖੜੇ ਬਸ, ਝੁਕਣਾ ਨਹੀਂ ਹੈਗਾ ਜੀ ਅੱਗੇ ਨੂੰ, ਖੜੇ ਖੜੇ ਬਸ ਐਂਕਲ ਨੂੰ ਥੋੜੀ ਏਦਾਂ ਖਿੱਚ ਪਾਉਣੀ ਹੈ ਜੀ ਬਸ। ਪੈਰ ਨੂੰ ਪਿੱਛੇ ਨੂੰ ਖਿੱਚਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੀ ਆਹ ਚੀਜ਼ ਹੈ ਜਿਹੜੀ ਕਮਰ ਦੇ ਪਿੱਛੋਂ ਖਿੱਚ ਮਹਿਸੂਸ ਹੋਵੇ। ਚੇਂਜ ਕਰ ਲਓ ਜੀ ਹੁਣ ਦੂਸਰੀ ਲੱਤ ਤੇ।
ਰਿਲੈਕਸ ਹੋ ਜਾਓ ਜੀ, ਬਾਡੀ ਨੂੰ ਰਿਲੈਕਸ ਕਰੋ ਜੀ ਚਾਰ ਤੋਂ ਪੰਜ ਸੈਕਿੰਡ। ਫਿਰ ਆਪਣੀ ਆਪਣੀ ਜਗ੍ਹਾ ਤੇ ਥੱਲੇ ਬੈਠ ਜਾਓ ਜੀ। ਵਜਰ ਆਸਨ ਦੀ ਪੋਜੀਸ਼ਨ 'ਚ ਬੈਠੋ ਜੀ। ਪੱਚੀ ਤੋਂ ਤੀਹ ਸੈਕਿੰਡ ਤੱਕ ਏਦਾਂ ਆਪਣੇ ਪੈਰਾਂ ਦੇ ਉਂਗਲਾਂ ਦੇ ਉੱਪਰ ਵਜਨ ਦਿੰਦੇ ਹੋਏ ਬੈਠੋ ਜੀ। ਇਸ ਨਾਲ ਪਾਚਨ ਕਿਰਿਆ ਠੀਕ ਰਹਿੰਦੀ ਹੈ ਜੀ। ਇਹ ਆਸਨ ਆਪਾਂ ਖਾਣਾ ਖਾਣ ਤੋਂ ਬਾਅਦ ਵੀ ਕਰ ਸਕਦੇ ਹਾਂ। ਕੋਸ਼ਿਸ਼ ਕਰਿਆ ਕਰੋ ਖਾਣਾ ਖਾਣ ਤੋਂ ਬਾਅਦ ਜਿੰਨਾ ਜ਼ਿਆਦਾ ਸਮਾਂ ਹੋਵੇ, ਇੱਕ ਮਿੰਟ, ਦੋ ਮਿੰਟ ਜਿੰਨਾ ਬੈਠਿਆ ਜਾਵੇ, ਬੈਠਣ ਦੀ ਕੋਸ਼ਿਸ਼ ਜ਼ਰੂਰ ਕਰੋ।